ਦੇ, ਤੂੰ ਪੱਕੀਆਂ ਕੋਈ ਤਰੀਕਾਂ ਦੱਸ ਦੇ, ਕਦ ਤੱਕ ਹੋਰ ਉਡੀਕਾਂ ਦੱਸ ਦੇ, ਪੱਕੀਆਂ ਕੋਈ ਤਰੀਕਾਂ ਦੱਸ ਦੇ। ਓ ਥੱਕ ਗਿਆ ਹਾਂ, ਖੜ੍ਹ ਨਹੀਂ ਹੁੰਦਾ, ਮੈਂ ਲੱਗਾ ਆਂ ਢਹਿਣ। ਘਰ ਕਹਿੰਦਾ ਘਰ ਮੁੜਿਆ ਹੁਣ ਤਾਂ ਲੱਗ ਪਏ ਖੋਲਾ ਕਹਿਣ ਗਵਾਂਢੀ, ਓਏ ਲੱਗ ਪਏ ਖੰਡਰ ਕਹਿਣ। ਕਿ ਰਾਹ ਵਾਲੀ ਕੰਧ ਕਦ ਦੀ ਡਿੱਗ ਪਈ, ਛੱਤ ਦੇ ਬਾਲੇ ਟੁੱਟਣ ਲੱਗ ਪਏ। ਓ ਗੋਡੇ ਗੋਡੇ ਘਾਹ ਵਿਹੜੇ ਵਿੱਚ, ਲੋਕੀ ਕੂੜਾ ਸੁੱਟਣ ਲੱਗ ਪਏ। ਹੋ ਚਾਵਾਂ ਦੇ ਨਾਲ ਲਿਪਦੀ ਸੀ ਜਿਹਨੂੰ ਤੇਰੀ ਵੱਡੀ ਭੈਣ। ਘਰ ਕਹਿੰਦਾ ਘਰ ਮੁੜਿਆ ਹੁਣ ਤਾਂ ਲੱਗ ਪਏ ਖੋਲਾ ਕਹਿਣ ਗਵਾਂਢੀ, ਓਏ ਲੱਗ ਪਏ ਖੰਡਰ ਕਹਿਣ। ਕਿ ਰਿਸ਼ਤੇਦਾਰੀ ਬਥੇਰੀ ਵੱਡੀ, ਪਰ ਢੁੱਕਿਆ ਨਾ ਕਦੇ ਕੋਈ ਪਰੌਣਾ। ਜਦ ਤੱਕ ਆਪਾਂ ਨਹੀਂ ਜਾਂਦੇ, ਕੋਈ ਨਹੀਂ ਜਾਂਦਾ ਦੇਖਣ ਬਾਅਦ। ਕਿ ਰਿਸ਼ਤੇਦਾਰੀ ਬਥੇਰੀ ਵੱਡੀ, ਪਰ ਢੁੱਕਿਆ ਨਾ ਕਦੇ ਕੋਈ ਪਰੌਣਾ। ਹੋ ਜਦ ਇੱਥੇ ਜੰਮਿਆ ਤੂੰ ਨਹੀਂ ਆਉਂਦਾ, ਤਾਂ ਇੱਥੇ ਜੰਮਿਆਂ ਨੇ ਕੀ ਆਉਣਾ।
ਕਿਆ ਬਾਤ ਹੈ, ਕਿਆ ਬਾਤ।
ਹੋ ਪਿੰਡ ਪਧਾਣੇ ਘੁੰਮ ਜਾਇਆ ਕਰ, ਜੇ ਨਹੀਂ ਆਉਣਾ ਰਹਿਣ। ਘਰ ਕਹਿੰਦਾ ਘਰ ਮੁੜਿਆ ਹੁਣ ਤਾਂ ਲੱਗ ਪਏ ਖੋਲਾ ਕਹਿਣ ਗਵਾਂਢੀ, ਓਏ ਲੱਗ ਪਏ ਖੰਡਰ ਕਹਿਣ।
ਕਿਆ ਬਾਤ।